ਤੁਸੀਂ ਦੇਖ ਰਹੇ ਹੋ Nahar punjabi vlogs। ਸਿਆਣਿਆਂ ਦਾ ਕਹਿਣਾ ਕਿ ਅੱਗਾ ਦੌੜ ਤੇ ਪਿੱਛਾ ਚੌੜ, ਤੇ ਅੱਜ ਇਹ ਪੂਰੀ ਅਖਾਣ ਜਿਹੜੀ ਆ ਬਲਵੰਡੇ ਦੀ ਡਰੇਨ ਤੇ ਬਿਲਕੁਲ ਢੁੱਕਦੀ ਆ। ਤੇ ਇਸ ਨੂੰ ਜਲਦੀ 'ਚ ਲਿਆ ਕੇ ਇੱਕ ਫੈਸਲਾ ਜੋ ਕਾਦੀਆਂ ਦੇ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਲੈ ਲਿਆ ਤੇ ਉਸ ਦਾ ਜਿਹੜਾ ਉਦਘਾਟਨ ਕਰ ਦਿੱਤਾ ਗਿਆ। ਜਦੋਂ ਆਪਾਂ ਉਸ ਪੁਲ 'ਤੇ ਜਾ ਕੇ ਦੇਖਿਆ ਤਾਂ ਇਹ ਪੁਲ ਜਿਹੜਾ ਬਿਲਕੁਲ ਅਨਕੰਪਲੀਟ ਪਿਆ ਹੋਇਆ ਵਾ। ਤੇ ਦੇਖੋ ਤੁਸੀਂ, ਇਹਦੇ ਚਾਰ ਚੁਫੇਰੇ ਜਿਹੜੇ ਆ ਉਹ ਹਜੇ ਤੱਕ ਬਿਲਕੁਲ ਜਿਹੜੀ ਕੱਚੀ ਮਿੱਟੀ ਆ ਤੇ ਨਾ ਹੀ ਇਹਦੀਆਂ ਹਜੇ ਤੱਕ ਜਿਹੜੀਆਂ ਉਹ ਸਾਈਡਾਂ ਜਿਹੜੀਆਂ ਬਣਾਈਆਂ ਗਈਆਂ, ਤੇ ਜਿਸ ਦੇ ਕਾਰਨ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਲੰਘਣ 'ਚ ਮੁਸ਼ਕਲ ਆ ਰਹੀ ਆ। ਰੋਜ਼ਾਨਾ ਜਿਹੜੀਆਂ ਇੱਥੇ ਗੱਡੀਆਂ ਫਸ ਜਾਂਦੀਆਂ ਨੇ ਤੇ ਲੋਕਾਂ ਨੂੰ ਤਕਰੀਬਨ ਵਾਪਸ ਮੁੜ ਕੇ ਦੂਜੇ ਰਸਤੇ ਰਾਹੀਂ ਜਾਣਾ ਪੈਂਦਾ। ਇਹ ਤੁਸੀਂ ਲਾਈਵ ਦੇਖ ਸਕਦੇ ਹੋ, ਇਹ ਉਹ ਡਰੇਨ ਬਲਵੰਡੇ ਦੀ ਜਿੱਥੇ ਇਹ ਪੁਲ ਬਣਾਇਆ ਗਿਆ ਸੀ। ਪੁਲ ਤਾਂ ਜ਼ਰੂਰ ਖੁੱਲ੍ਹਾ ਔਰ ਉੱਚਾ ਬਣਾਇਆ, ਪਰ ਇੱਕ ਗਲਤੀ ਇਹ ਕਰ ਗਏ ਕਿ ਜਲਦੀ ਦੇ ਵਿੱਚ ਉਦਘਾਟਨ ਕਰ ਕੀਤਾ, ਤੇ ਕਿਉਂਕਿ ਹੋ ਸ ਹੋ ਸਕਦਾ ਸੀ ਕਿ ਹੋਰ ਥੋੜ੍ਹੇ ਦਿਨ ਇਹਦੀ ਉਡੀਕ ਕਰ ਲੈਂਦੇ ਤੇ ਆਹ ਜਿਹੜੀ ਹੈ ਕੱਚੀ ਜ਼ਮੀਨ ਹੈ ਇਹਦੇ ਉੱਪਰ ਗੜਕਾ ਪਾ ਕੇ ਪੱਕੀ ਸੜਕ ਬਣਾਉਂਦੇ, ਇਹਦੀਆਂ ਸਾਈਡਾਂ ਬਣਾਉਂਦੇ ਤੇ ਲੋਕਾਂ ਨੂੰ ਤਕਲੀਫ ਨਾ ਹੁੰਦੀ। ਆਹ ਦੇਖੋ, ਰੋਜ਼ਾਨਾ ਇੱਥੇ ਗੱਡੀਆਂ ਫਸ ਜਾਂਦੀਆਂ ਨੇ ਤੇ ਲੋਕ ਸਰਕਾਰ ਪ੍ਰਤੀ ਮਾੜੀ ਸ਼ਬਦਾਵਲੀ ਬੋਲਦੇ ਨੇ। ਕੁਝ ਲੋਕਾਂ ਦਾ ਕਹਿਣਾ ਕਿ ਕਿਸਾਨਾਂ ਵੱਲੋਂ ਧਮਕੀਆਂ ਦੇਣ ਦੇ ਕਾਰਨ ਵੀ ਇਹ ਜਲਦੀ ਦੇ ਵਿੱਚ ਲਿਆ ਗਿਆ ਇੱਕ ਫੈਸਲਾ ਹੈ ਕਿ ਇਹ ਹੋ ਨਾ ਸਕੇ ਕਿ ਜਿਹੜੇ ਕਿਸਾਨ ਇਹਨਾਂ ਦੇ ਉੱਪਰ ਦੀ ਗੱਡੀਆਂ ਲੰਘਾ ਦੇਣ, ਤੇ ਇਸ ਲਈ ਸਰਦਾਰ ਸੇਖਵਾਂ ਨੂੰ ਮਜਬੂਰ ਹੋ ਕੇ ਇਹਨਾਂ ਦਾ ਇਹਦਾ ਉਦਘਾਟਨ ਕਰਨਾ ਪਿਆ। ਪਰ ਇਹ ਸੁਖਾਲ ਦੇ ਵਿੱਚ ਵਿੱਚ ਹੁੰਦਿਆਂ ਆ ਲੋਕਾਂ ਨੂੰ ਔਖਿਆਈ ਵੀ ਇਹਦੀ ਵੀ ਹੋ ਰਹੀ ਆ। ਦੇਖੋ, ਹਜੇ ਬਿਲਕੁਲ ਮਿੱਟੀ ਜਿਹੜੀ ਆ ਕੱਚੀ ਆ, ਕੋਈ ਇਹਦੀ ਇੰਨੀ ਕੋਈ ਮਜ਼ਬੂਤ ਨਹੀਂ ਹੋਈ। ਤੇ ਆਹ ਦੇਖੋ, ਰੋਜ਼ਾਨਾ ਇੱਥੇ ਜਿਹੜੀਆਂ ਗੱਡੀਆਂ ਫਸ ਰਹੀਆਂ ਨੇ ਤੇ ਹੋ ਸਕਦਾ ਇਹਦੇ ਨਾਲ ਕਦੇ ਵੱਡੀ ਅਣਹੋਣੀ ਨਾ ਹੋ ਸਕੇ, ਕਿਉਂਕਿ ਲੋਡ ਗੱਡੀਆਂ, ਬੱਸਾਂ ਭਰੀਆਂ ਹੋਈਆਂ ਇੱਥੋਂ ਦੀ ਲੰਘਦੀਆਂ ਨੇ ਤੇ ਕੋਈ ਇਹਦੇ ਨਾਲ ਜਾਨੀ ਔਰ ਮਾਲੀ ਨੁਕਸਾਨ ਵੀ ਹੋ ਸਕਦਾ, ਜਿਹੜਾ ਇਹ ਬੇਟ ਇਲਾਕੇ ਲਈ ਬਹੁਤ ਮਾੜਾ ਹੋਵੇਗਾ। ਅਤੇ ਸੋ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਪਹਿਲ ਦੇ ਆਧਾਰ 'ਤੇ ਇਹਨੂੰ ਜਿਹੜਾ ਪੱਕਾ ਕੀਤਾ ਜਾਵੇ, ਹੋਰ ਮਿੱਟੀ ਪਾ ਕੇ, ਔਰ ਕੰ ਸਾਈਡਾਂ ਦੇ ਵਿੱਚ ਜਿਹੜੇ ਕੰਢੇ ਆ ਇਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਸਾਈਡਾਂ ਪੱਕੀਆਂ ਬਣਾ ਕੇ ਅਤੇ ਪੱਕੀ ਰੋਡ ਜਿਹੜਾ ਬਣਾਇਆ ਜਾਵੇ। ਇਹ ਤਾਂ ਹੀ ਹੋ ਸਕਦਾ ਹੈ ਜੇਕਰ ਇਹਨੂੰ ਇੰਟਰਸਟ ਲੈ ਕੇ ਅਤੇ ਇਹਦੇ ਬਾਰੇ ਸੋਚਿਆ ਜਾਵੇ। ਵੇਖੋ ਲੋਕ ਕਿਵੇਂ ਲੰਘਦੇ ਹੋਏ, ਕਿੰਨੀ ਔਖਿਆਈ ਦੇ ਨਾਲ ਲੰਘਦੇ ਹੋਏ। ਸੋ ਸਾਡਾ ਮਕਸਦ ਲੋਕ ਇੱਕ ਲੋਕਾਂ 'ਚ ਜਾਗਰੂਕਤਾ ਫੈਲਾਉਣਾ ਸੀ। ਧੰਨਵਾਦ।